ਪ੍ਰਸ਼ਨ ਕਰ।
ਹਾਂ। ਜ਼ਿੰਦਗੀ ਦੇ ਇਸ ਪੈਂਡੇ ਤੇ ਆ ਕੇ ਬੜਾ ਕੁਝ ਲਿਖ ਰਹੇ ਹੋ ਤੁਸੀਂ, ਛਪ ਰਿਹਾ ਹੈ। ਪੰਜਾਬ ਸਰਕਾਰ ਨੇ ਸਾਹਿਤ ਰਤਨ ਪੁਰਸਕਾਰ ਤੁਹਾਨੂੰ ਪ੍ਰਦਾਨ ਕਰਨਾ ਹੈ, ਅਨਾਉਂਸ ਹੋ ਗਿਆ। ਕੀ ਮਹਿਸੂਸ ਕਰ ਰਹੇ ਹੋ ਪਾਠਕਾਂ ਦਾ ਯੋਗਦਾਨ, ਪਰਿਵਾਰ ਦਾ, ਮਿੱਤਰਾਂ ਪਿਆਰਿਆਂ ਦਾ?
ਮੈਂ ਨਾ ਇੰਜ ਸਮਝਦਾ ਵੀ ਮੇਰੀ ਜ਼ਿੰਦਗੀ ਦੀਆਂ ਸਮੁੱਚੀਆਂ ਗਤੀਵਿਧੀਆਂ ਜਿਹੜੀਆਂ ਨੇ, ਉਹ ਕਿਰਿਆਤਮਕ ਦ੍ਰਿਸ਼ਟੀ ਵਾਲੀਆਂ ਹੁੰਦੀਆਂ ਨੇ। ਪਤਾ ਨਹੀਂ ਇਹ ਸੰਸਕਾਰ ਮੇਰੇ 'ਚ ਕਿਰਿਆਸ਼ੀਲ ਰਹਿਣ ਦੇ ਕਿੱਥੋਂ ਆ ਗਏ। ਜਿਨ੍ਹਾਂ ਧਾਰਾਵਾਂ ਦਾ ਤੁਸੀਂ ਨਾਂ ਲੈਤਾ ਹੈ, ਪਾਠਕ, ਸਰਕਾਰ, ਲੋਕ, ਮੇਰਾ ਪਰਿਵਾਰ, ਇਹ ਸਾਰੇ ਜਿਹੜੇ ਅਦਾਰੇ ਨੇ, ਉਹਨਾਂ ਨੂੰ ਮੈਂ ਤਸਲੀਮ ਕਰਦਾ ਔਰ ਉਹਨਾਂ ਦੇ ਯੋਗਦਾਨ ਦੀ ਜਿਹੜੀ ਸ਼ਹਿਦ ਵਰਗੀ ਮਿਠਾਸ ਹੈ ਨਾ, ਉਹ ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਇਮਾਨਤ ਹੈ।
ਵਾਹ ਵਾਹ।
ਫਰਜ਼ ਕਰੋ ਮੈਂ ਇੱਥੇ ਆਇਆ, ਬਾਈ ਚਾਂਸ ਸਬੱਬ ਨਾਲ ਅਮਰਜੀਤ ਵੜੈਚ ਮੇਰੇ ਸਾਹਮਣੇ ਬੈਠਾ ਹੈ। ਪਰ ਜੇ ਮੈਂ ਇਹ ਕਹਾਂ ਵੀ ਮੇਰਾ ਇੱਥੇ ਆਉਣਾ, ਘੁਗਿਆਣਵੀ ਨੇ ਮੈਨੂੰ ਕੁਝ ਸਵਾਲ ਕਹਿਣੇ, ਇਹ ਲੋਕਾਂ 'ਚ ਮੇਰੀਆਂ ਗੱਲਾਂ ਜਾਣੀਆਂ, ਇਹ ਮੇਰੇ ਲਈ ਇੱਕ ਵਰਦਾਨ ਬਣ ਜਾਂਦਾ ਹੈ। ਮੈਂ ਨਾਸ਼ੁਕਰੇ ਬੰਦਿਆਂ ਚੋਂ ਨਹੀਂ ਹਾਂ, ਸ਼ੁਕਰਗੁਜ਼ਾਰ ਮੇਰੀ ਜ਼ਿੰਦਗੀ ਦਾ ਹਿੱਸਾ ਹੈ।
ਵਾਹ।
ਸੋ ਸਾਹਿਤ ਰਤਨ ਨੂੰ ਮੈਂ ਇੱਕ ਬਹੁਤ ਵੱਡੀ ਇੰਜ ਸਮਝਦਾ ਬਈ ਜਿਵੇਂ ਕਿਤੇ ਨਾ ਬਹੁਤ ਵੱਡੇ 16 ਰਤਨ ਹੁੰਦੇ ਨੇ, ਰਤਨ ਸਮਝਦਾ।
ਬਹੁਤ ਅੱਛਾ।
ਉਹ ਜਿਹੜੀ ਦ੍ਰਿਸ਼ਟੀ ਹੈ ਨਾ, ਸੋ ਘੁਗਿਆਣਵੀ ਸਾਹਿਬ, ਦ੍ਰਿਸ਼ਟੀ ਤੇ ਦ੍ਰਿਸ਼ਟੀਕੋਣ, ਉਹ ਦ੍ਰਿਸ਼ ਨਾਲ, ਦ੍ਰਿਸ਼ ਤਾਂ ਸੁਭਾਵਿਕ ਨੇ, ਦ੍ਰਿਸ਼ ਤਾਂ ਪੈਦਾ ਹੋ ਗਏ, ਗੁਲਮੋਹਰ ਦਾ ਦਰਖਤ ਤਾਂ ਲੱਗ ਗਿਆ, ਮੇਰੇ ਸਾਹਮਣੇ ਰਾਇਲ ਪਾਮ ਖੜਾ ਹੈ। ਲੋਕਾਂ ਨੂੰ ਤਾਂ ਮੇਰੇ ਖਿਆਲ ਜੇ ਕਿਸੇ ਨੂੰ ਪੁੱਛੇ ਵੀ ਤੂੰ 20 ਦਰਖਤਾਂ ਦਾ ਨਾਂ ਲਿਖ ਦੇ, 20 ਦਰਖਤਾਂ ਦੇ ਨਾਂ ਨਹੀਂ ਲਿਖ ਸਕਦਾ।
ਜੀ।
ਮੌਲਸ਼ਰੀ ਇੱਕ ਦਰਖਤ ਆ। ਮੇਰਾ ਕਹਿਣ ਦਾ ਅਰਥ ਹੈ, ਮੈਂ ਕੁਦਰਤ ਨਾਲ ਜੁੜਿਆ ਵਾਂ, ਮੈਂ ਧਰਤੀ ਨਾਲ ਜੁੜਿਆ ਵਾਂ। ਧਰਤੀ ਮੇਰੇ ਆ ਕੇ ਸਿਰ ਤੇ ਹੱਥ ਰੱਖਦੀ ਹੈ, ਆਕਾਸ਼ ਮੇਰੇ ਸਿਰ ਤੇ ਫੁੱਲ ਵਰਸਾਉਂਦਾ ਹੈ। ਮੈਂ ਤਾਂ ਸਮਝਦਾ ਮੈਨੂੰ ਇਹ ਜਿਹੜਾ ਸਾਹਿਤ ਰਤਨ ਹੈ ਨਾ, ਇਹ ਪੰਜਾਬ ਨੇ, ਮੈਂ ਸਿਰ ਝੁਕਾ ਕੇ ਉਹਨਾਂ ਦੇ ਪੈਰਾਂ 'ਚ ਖੜ੍ਹਾ ਤੇ ਉਹ ਮੇਰੇ ਸਿਰ ਤੇ ਫੁੱਲਾਂ ਦੀ ਵਰਖਾ ਕਰੀ ਜਾਂਦੇ ਨੇ। ਇਹਨੂੰ ਮੈਂ ਆਮ ਨਹੀਂ ਗੱਲ ਸਮਝਦਾ।
ਕਮਾਲ ਹੈ। ਦੋਸਤੋ, ਓਮ ਪ੍ਰਕਾਸ਼ ਗਾਸੋ ਦਾ ਨਾਵਲ ਬੁਝ ਰਹੀ ਬੱਤੀ ਦਾ ਚਾਨਣ ਬੜਾ ਮਸ਼ਹੂਰ ਹੋਇਆ ਔਰ ਬਾਅਦ ਵਿੱਚ ਦੂਰਦਰਸ਼ਨ ਜਲੰਧਰ ਨੇ ਉਹਦੇ ਤੇ ਪਰਛਾਵੇਂ ਇੱਕ ਸੀਰੀਅਲ ਲੜੀਵਾਰ ਬਣਾਇਆ ਸੀ। ਗੁਰਪ੍ਰੀਤ ਘੁੱਗੀ ਨੇ ਉਹਦੇ ਵਿੱਚ ਇੱਕ ਬੁਲਾਰੇ ਸਾਧ ਦਾ ਰੋਲ ਕੀਤਾ। ਗੱਡੀਆਂ ਵਾਲੇ ਜਿਹੜੇ ਆ, ਗਾਡੀ ਕੁਮਹਾਰ ਜਿਹੜੇ ਲੁਹਾਰ, ਉਹਨਾਂ ਦੀ ਇੱਕ ਲੜਕੀ ਜਿਹੜੀ ਹੈ ਉਹ ਉਹਦੇ ਟੱਚ ਚ ਆਉਂਦੀ ਹੈ। ਉਹ ਪ੍ਰੇਮ ਕਥਾ ਹੈ ਨੈਣੀ ਦੀ ਔਰ ਬੜਾ ਮਸ਼ਹੂਰ ਹੋਇਆ ਤੇ ਗੁਰਪ੍ਰੀਤ ਘੁੱਗੀ ਦੀ ਉਦੋਂ ਚੜ੍ਹਤ ਦੇ ਦਿਨ ਉੱਥੋਂ ਸ਼ੁਰੂ ਹੁੰਦੇ ਆ।
ਨੈਣੀ।
ਉਹ ਰਚਨਾ ਓਮ ਪ੍ਰਕਾਸ਼ ਗਾਸੋ ਦੀ ਸੀ। ਔਰ ਇਹ ਤੋਂ ਬਾਅਦ, ਪਰਛਾਵੇਂ ਤੋਂ ਬਾਅਦ ਬੜੀਆਂ ਕਿਤਾਬਾਂ ਲਿਖੀਆਂ, ਤਾਂਬੇ ਦਾ ਰੰਗ, ਕਿੱਥੇ ਹੈ ਆਦਮੀ ਕਵਿਤਾ ਲਿਖੀ ਹੈ। ਇਸ ਤੋਂ ਇਲਾਵਾ ਇੰਨੀਆਂ ਕਿਤਾਬਾਂ ਹੈ ਕਿ 70 ਕਿਤਾਬਾਂ ਪੰਜਾਬੀ ਸਾਹਿਤ ਨੂੰ ਦੇ ਚੁੱਕੇ ਨੇ, ਜਿਹਦੇ ਚੋਂ 25-30 ਕਿਤਾਬਾਂ ਤਾਂ ਜਿਹੜੀਆਂ ਹਿੰਦੀ ਦੇ ਵਿੱਚ ਵੀ ਇਹਨਾਂ ਨੇ ਮੂਲ ਰੂਪ ਦੇ ਵਿੱਚ ਲਿਖ ਕੇ ਸਾਨੂੰ ਦਿੱਤੀਆਂ ਨੇ। ਅਧਿਆਪਕ ਵੀ ਰਹੇ ਹੋ ਤੁਸੀਂ?
ਹਾਂ।
ਕਿੰਨਾ ਚਿਰ ਪੜ੍ਹਾਇਆ?
ਬੜਾ। ਮੈਂ 37 ਵਰ੍ਹੇ ਅਧਿਆਪਕ ਰਿਹਾ, 7 ਵਰ੍ਹੇ ਪ੍ਰੋਫੈਸਰ ਰਿਹਾ, ਮੈਂ ਡਬਲ MA MPhil ਆ। ਤੇ ਮੇਰਾ ਅਧਿਆਪਨ ਜਿਹੜਾ ਹੈ, ਮੈਂ ਕੀ ਕੀ ਦੱਸਾਂ, ਮੇਰੇ ਵਿਦਿਆਰਥੀ ਕੀ ਨੇ। ਜੇ ਮੈਂ ਉਦਾਹਰਨ ਦੇਣੀ ਹੋਵੇ ਤਾਂ ਖੁੱਡੀ ਖੁਰਦ ਤੋਂ, ਇੱਕ ਪਿੰਡ ਹੈ ਬਰਨਾਲੇ ਦੇ ਨੇੜੇ ਖੁੱਡੀ ਖੁਰਦ, ਉੱਥੋਂ ਦਰਬਾਰਾ ਸਿੰਘ ਗੁਰੂ ਨਾਂ ਦਾ ਬੱਚਾ ਆਉਂਦਾ ਹੁੰਦਾ, ਜਿਹਨੂੰ ਮੈਂ ਛੇਵੀਂ, ਸੱਤਵੀਂ, ਅੱਠਵੀਂ ਤੱਕ ਹਿੰਦੀ ਪੜ੍ਹਾਇਆ। ਉਹ ਦਰਬਾਰਾ ਸਿੰਘ ਗੁਰੂ ਚੀਫ ਸੈਕਟਰੀ ਵੀ ਪੰਜਾਬ ਦਾ ਰਿਹਾ।
DC ਰਿਹਾ।
ਹਾਂ, ਉਹ ਬੜਾ ਕੁਝ ਰਿਹਾ, ਬਠਿੰਡੇ DC ਰਿਹਾ। ਚਲੋ, ਮੇਰਾ ਉਹ ਵਿਦਿਆਰਥੀ ਸੀ। ਤਾਂ ਮੇਰੇ ਵਿਦਿਆਰਥੀ ਜਿਹੜੇ ਨੇ, ਉਹਨਾਂ ਦੀਆਂ ਕਹਾਣੀਆਂ ਘੁਗਿਆਣਵੀ ਬੜੀਆਂ ਵਚਿੱਤਰ ਨੇ। ਮੈਂ ਕਾਂਝਲੇ, ਗੋਬਿੰਦ ਸਿੰਘ ਕਾਂਝਲਾ ਵੀ ਮੰਤਰੀ ਸੀ, ਹਾਂ। ਤੇ ਮੈਂ ਉੱਥੇ ਕਾਂਝਲੇ 10ਵੀਂ ਨੂੰ ਹਿੰਦੀ ਪੜ੍ਹਾਉਂਦਾ ਹੁੰਦਾ। ਇੱਕ ਜਵਾਕ ਆਇਆ, ਤੁਸੀਂ ਮੈਨੂੰ 20 ਰੁਪਏ ਦੇ ਦਿਓ, ਪੁੱਛਿਓ ਨਾ, ਮੈਂ 10ਵੀਂ ਨੂੰ ਹਿੰਦੀ ਪੜ੍ਹਾ ਰਿਹਾ। ਉਦੋਂ ਮੇਰੀ ਤਨਖਾਹ 115-16 ਹੁੰਦੀ ਸੀ। ਮੈਂ ਬਾਬੂ ਜੀ ਕੋਲੇ ਗਿਆ, ਬਾਬੂ ਜੀ ਕੋਲੇ ਜਾ ਕੇ ਉਹਨਾਂ ਨੂੰ ਕਿਹਾ ਵੀ ਬਾਬੂ ਜੀ, ਮੈਨੂੰ 20 ਰੁਪਏ ਦੇ ਦਿਓ, ਤਨਖਾਹ ਤੇ ਕੱਟ ਲਿਓ। ਉਹ ਮੈਂ ਮੁੰਡੇ ਨੂੰ ਦੇ ਤੇ 20 ਰੁਪਏ। ਘੁਗਿਆਣਵੀ ਹੋਇਆ ਦੇਖ ਕਿੱਡੀ ਵਚਿੱਤਰ ਗੱਲ ਹੈ ਪੁੱਤਰਾ। ਹੋਇਆ ਇਹ ਵੀ ਉਹਦੀ ਚਿੱਠੀ ਆਈ ਬੰਗਾਲ ਚੋਂ, ਵੀ ਪੂਨਾ ਆਉਂਦਾ ਸੀ ਮੁੰਡਾ ਉਹ, ਗੋਬਿੰਦੀਆ ਉਹਦਾ ਨਾਂ ਸੀ। ਤੇ ਕਹਿੰਦਾ ਮੈਂ ਨਾ ਤੁਹਾਡੇ 20 ਰੁਪਏ ਅਗਲੇ ਜਨਮ 'ਚ ਦੇਊਂਗਾ, ਤੇ ਮੈਂ ਪਟਸਨ ਦੇ ਕਾਰਖਾਨੇ 'ਚ ਲੱਗਿਆ ਵਾਂ, ਔਖਾ ਬਹੁਤ ਆ, ਦੁਖੀ ਆਂ, ਗੱਡੀ ਹੇਠਾਂ ਮਰ ਰਿਹਾ। ਘੁਗਿਆਣਵੀ ਮੈਂ ਹੈਰਾਨ ਹੋ ਗਿਆ। ਮੈਂ ਚਿੱਠੀ, ਉਹਦਾ ਪਤਾ ਸੀ, ਮੈਂ ਚਿੱਠੀ ਲਿਖੀ ਵੀ ਤੂੰ ਗੱਡੀ ਹੇਠਾਂ ਆ ਕੇ ਮਰ ਜੀਂ, ਪਰ ਇਹ ਖਤ ਨੂੰ ਤਿੰਨ ਵਾਰੀ ਪੜ੍ਹ ਲਈਂ, ਚਾਰ ਵਾਰੀ। ਗੱਲ ਖਤਮ ਹੋ ਗਈ, ਖਤ ਗਿਆ ਨਾ ਗਿਆ, ਉਹ ਮਰਿਆ ਨਾ ਮਰਿਆ, ਜਿਉਂਦਾ ਰਿਹਾ, ਮੈਨੂੰ ਨਹੀਂ ਪਤਾ। ਉਹ 20-25 ਸਾਲ ਬਾਅਦ ਮੈਂ ਜਿਹੜਾ ਮਸਤੂਆਣਾ ਹੈ, ਉੱਥੇ ਬਰੋਟੇ ਹੇਠਾਂ ਬੈਠਾ, ਕਾਂਝਲੇ ਦਾ ਅਧਿਆਪਕ ਸੀ। ਉਹਨੇ ਦੇਖਿਆ ਦੂਰੋਂ, ਉਹ ਅਟੈਚੀ ਫੜਿਆ ਵਾ, ਉਹ ਛੋਟਾ ਜਿਹਾ ਜਵਾਕ, ਉਹਦੀ ਘਰ ਵਾਲੀ ਨਾਲ ਉਂਗਲੀ ਫੜੀ ਵੀ। ਉਹ ਕਹਿੰਦਾ, ਤੂੰ ਨਾ ਇਹਦੇ ਪੈਰੀਂ ਹੱਥ ਲਾ, ਇਹ ਤਾਂ ਮੇਰਾ ਰੱਖਿਆ ਆਇਆ ਹੈ, ਤੂੰ ਅਟੈਚੀ ਚੋਂ 100 ਰੁਪਇਆ ਕੱਢ, ਇਹਨੂੰ ਦੇ। ਉਹ ਮੈਂ ਕਿਹਾ, ਤੂੰ ਗੋਬਿੰਦਿਆ ਮਰਿਆ ਨਹੀਂ? ਕਹਿੰਦਾ, ਜੀ ਤੁਹਾਡੇ ਖਤ ਨੇ ਮੈਨੂੰ ਮਰਨ ਨਹੀਂ।
ਵਾਹ, ਵਾਹ, ਵਾਹ। ਓਮ ਪ੍ਰਕਾਸ਼ ਗਾਸੋ ਜ਼ਿੰਦਾ ਦਿਲੀ ਦਾ ਨਾਮ ਹੈ। ਔਰ ਇੰਨੀ ਉਮਰ, 88 ਸਾਲ ਉਮਰ ਦੇ ਵਿੱਚ ਨੌਜਵਾਨਾਂ ਵਾਲੀ ਫੁਰਤੀ, ਆਵਾਜ਼ 'ਚ ਗੜਕਾ, ਕਲਮ 'ਚ ਤਰੋ ਤਾਜ਼ਗੀ, ਨਿਰੰਤਰ ਗਤੀਸ਼ੀਲ ਰਹਿਣਾ, ਲਿਖਦੇ ਰਹਿਣਾ, ਲੋਕਾਂ ਦੇ ਨਾਲ ਸੱਭਿਆਚਾਰ ਬਣਾ ਕੇ ਰੱਖਣਾ, ਮੇਲ ਵਰਤਾਓ ਰੱਖਣਾ। ਔਰ ਇਹਨਾਂ ਦੇ ਝੋਲੇ 'ਚ ਜਾਂ ਤਾਂ ਪਰੌਂਠੇ ਹੁੰਦੇ ਆ, ਜਾਂ ਪਿੰਨੀਆਂ ਹੁੰਦੀਆਂ ਘਰ ਦੀਆਂ ਬਣੀਆਂ, ਤੇ ਜਾਂ ਕਿਤਾਬਾਂ ਹੁੰਦੀਆਂ। ਔਰ ਪੰਡਤ ਜੀ ਕਹਿ ਕੇ ਵੀ ਇਹਨਾਂ ਨੂੰ ਬੜਾ ਸਤਿਕਾਰਿਆ ਜਾਂਦਾ ਹੈ। ਕਹਿੰਦੇ ਆ ਵੀ ਤੁਸੀਂ ਸਕੂਲ ਜਾਂਦੇ ਸੀ ਨਾ, ਤੇ ਤੁਸੀਂ ਸਾਈਕਲ ਤੇ
ਹਾਂ, ਕਹੀ ਚੱਲ ਪੁੱਛੋ।
ਨਹੀਂ, ਹੁਣ ਨਹੀਂ ਹੋਣੀ, ਇੱਕ ਮਿੰਟ, ਤੁਸੀਂ ਆਹ ਲਿਆਓ ਪਹਿਲਾਂ।